ਕਿੱਦਾਂ ਦਾ ਸਮਾਂ ਆ ਗਿਆ ਯਾਰ, ਮੈਂ ਤਾਂ ਇਕੱਲਾ ਹੀ ਰਹਿ ਗਿਆ ਬਿਲਕੁਲ ਹੀ। ਸੁਮਨ ਵੀ ਚਲ ਗਈ ਰੁੱਸ ਕੇ ਤੇ ਮਾਤਾ ਵੀ ਨਹੀਂ ਗੱਲ ਕਰਨ ਡਈ। ਪਤਾ ਨਹੀਂ ਕੀ ਸੱਪ ਸੁੰਘ ਗਿਆ ਇਹਨਾਂ ਨੂੰ। ਬੰਦਾ ਗੱਲਬਾਤ ਹੀ ਕਰੇ, ਮੈਨੂੰ ਤਾਂ ਘਰ ਹੀ ਸੁੰਨਸਾਨ ਜਿਹੀ ਲੱਗਣ ਡਈ। ਮੈਨੂੰ ਤਾਂ ਇੱਦਾਂ ਲੱਗਣ ਡਿਆ ਜਿੱਦਾਂ ਮੈਨੂੰ ਪਜਾਮਾ ਤੇ ਜੰਗਲਾਂ 'ਚ ਹੀ ਤਾਰ ਕੇ ਕੋਈ ਭੱਜ ਗਿਆ। ਇਕੱਲਾ ਬੰਦਾ ਵੀ ਕੀ ਕਰੇ ਯਾਰ, ਕੰਧਾਂ ਨਾਲ ਟੱਕਰਾਂ ਮਾਰੀਏ। ਹੁਣ ਮਾਤਾ ਨੂੰ ਕਿਹੜੇ ਹਿਸਾਬ ਨਾਲ ਬਣਾਵਾ, ਮਾਤਾ ਰੋਟੀ ਵੀ ਨਹੀਂ ਦਿੱਤੀ ਮੈਨੂੰ ਓਏ। ਕਿੱਡਾ ਕਲਯੁੱਗ ਆ ਗਿਆ ਈ। ਚੱਲ ਸੌ ਗੁੱਸੇ ਨਾਰਾਜ਼ਗੀਆਂ ਹੁੰਦੀਆਂ, ਬੰਦਾ ਰੋਟੀ ਤੇ ਦੇ ਦੇ। ਚਾਹ ਵੀ ਏਦਾਂ ਮੇਰੇ ਸਿਰਹਾਣੇ ਰਾਤੀ ਸਵੇਰੇ ਜਿੱਦਾਂ ਕੈਦੀ ਹੁੰਦਾ। ਗਲਤੀਆਂ ਬੰਦਿਆਂ ਤੋਂ ਹੁੰਦੀਆਂ, ਮਾਤਾ ਨੂੰ ਕਿਹੜੇ ਹਿਸਾਬ ਨਾਲ ਮਨਾਇਆ ਜਾਏ। ਵੇਖਦੇ ਆਂ ਭਲਾ ਟਰਾਈ ਕਰਕੇ, ਥੋੜਾ ਮੂਡ ਜਿਹਾ ਸਹੀ ਹੋ ਲੈਣ ਦੇ ਫੇਰ ਹੀ ਬੁਲਾਉਣਾ।
ਸੁਖਵਿੰਦਰ।
ਹਾਂਜੀ।
ਇੱਧਰ ਆ, ਗੱਲ ਸੁਣ।
ਹਾਂਜੀ, ਦੱਸੋ।
ਉਹਨਾਂ ਦਾ ਕੋਈ ਆ ਫੋਨ ਫਾਨ ਵੇਖਿਆ ਤੇ ਕੁੜੀ ਦੇ ਸਹੁਰਿਆਂ ਤੋਂ?
ਅੱਗੇ ਮੈਨੂੰ ਫੋਨ ਕਰਦੇ ਹੁੰਦੇ ਸੀ।
ਹੂੰ।
ਸਾਨੂੰ ਕਿੱਥੋਂ ਆਉਣਾ ਸੀ ਫੋਨ, ਸਾਨੂੰ ਕੀ ਪਤਾ ਆਇਆ ਕਿ ਨਹੀਂ, ਤੁਹਾਨੂੰ ਪਤਾ ਹੋਊਗਾ ਤੇ ਉਹਨਾਂ ਨੂੰ ਪਤਾ ਹੋਊ।
ਕੋਈ ਗੱਲਬਾਤ ਕੀਤੀ ਨਹੀਂ, ਨਾ ਕੋਈ ਫੋਨ ਕੀਤਾ ਤੇ ਕਿੱਦਾਂ ਫਿਰ ਹੈਂ?
ਮੈਨੂੰ ਕੀ ਪੁੱਛਣ ਡਏ ਤੁਸੀਂ? ਮੈਂ ਕੋਈ ਗੱਲ ਕਰਦੀ ਆ ਤੇ ਉਦੋਂ ਤੇ ਆਂਦੇ ਤੁਸੀਂ ਸੁਖਵਿੰਦਰ ਤੂੰ ਗੱਲ ਹੀ ਨਹੀਂ ਚੰਗੀ ਕਰਦੀ, ਤੇ ਹੁਣ ਤੁਸੀਂ ਮੇਰੀ ਕਾਹਦੀ ਸਲਾਹ ਲੈਣ ਡਏ ਜੀ?
ਉਹ ਮੈਂ ਕਦੋਂ ਕਿਹਾ ਗੱਲ ਤੂੰ ਚੰਗੀ ਨਹੀਂ ਕਰਦੀ? ਪਰ ਗੱਲ ਤੂੰ ਕਰਦੀ ਆ ਕਾਹਲੀ ਚ, ਗੁੱਸੇ ਚ। ਇਹ ਏਦਾਂ ਗੱਲ ਨਹੀਂ ਕਰੀਦੀ ਹੁੰਦੀ, ਗੱਲ ਬੜੇ ਪਿਆਰ ਨਾਲ ਗੱਲ ਕਰੀਦੀ, ਫੇਰ ਗੱਲ ਵੀ ਸਮਝ ਆ ਜਾਂਦੀ ਆ।
ਨਾ ਮੈਂ ਗੱਲ ਕਰਦੀ ਕਾਹਲੀ 'ਚ ਤੇ ਨਾ ਮੈਂ ਕਰਦੀ ਗੁੱਸੇ 'ਚ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਨਾ, ਮੈਂ ਬੋਲਦੀ ਆ ਸੱਚ। ਹੁਣ ਤੁਸੀਂ ਆਏ ਉਹ ਗੱਲ ਤੇ ਕਿ ਨਹੀਂ ਵੀ ਉਹਨਾਂ ਦਾ ਕੋਈ ਫੋਨ ਫਾਨ ਨਹੀਂ ਆਇਆ, ਕੋਈ ਗੱਲ ਨਹੀਂ ਉਹਨਾਂ ਕੀਤੀ। ਉਹਨਾਂ ਨੇ ਗੱਲ ਕਿਉਂ ਕਰਨੀ ਹੈ? ਪਿਆਸੇ ਨੂੰ ਲੋੜ ਹੋਵੇ ਤੇ ਉਹ ਖੂਹੇ ਕੋ ਪਹੁੰਚਦਾ, ਖੂਹਾ ਚੱਲ ਕੇ ਨਹੀਂ ਆਉਂਦਾ ਵੀ ਆਓ ਪਾਣੀ ਪੀਓ। ਮੈਂ ਨੀ ਨਾਲੇ ਕੋਈ ਗੱਲ ਕਰਨੀ, ਮੈਨੂੰ ਨਾ ਇਹ ਗੱਲ ਦੇ ਵਿੱਚ ਲਿਆਓ, ਨਾ ਮੈਂ ਕੋਈ ਗੱਲ ਕਰਨੀ, ਨਾ ਤੁਹਾਨੂੰ ਮੇਰੀਆਂ ਚੰਗੀਆਂ ਹੀ ਲੱਗਦੀਆਂ ਤੇ ਨਾ ਮੇਰੀ ਸਲਾਹ ਲਿਓ ਹੀ।
ਕਿਉਂ ਲਿਆਇਓ ਕਿਉਂ ਨਾ? ਤੂੰ ਘਰ ਚ ਨਹੀਂ ਰਹਿੰਦੀ? ਤੈਨੂੰ ਗੱਲ ਚ ਕਿਉਂ ਨਾ ਲਿਆਇਓ? ਗੱਲ ਕਿਹਦੇ ਨਾਲ, ਸਲਾਹ ਕਿਹਦੇ ਨਾਲ ਕਰਨੀ?
ਹਾਂ ਤੁਹਾਨੂੰ ਪਤਾ ਨਹੀਂ, ਹਾਂ ਤੁਹਾਨੂੰ ਪਤਾ ਵੀ ਮੈਂ ਘਰ 'ਚ ਰਹਿੰਦੀ ਹਾਂ।
ਹਾਂ, ਤੇ ਤੂੰ ਕਿੱਦਾਂ ਕਹਿ ਮੈਨੂੰ ਇਹ ਗੱਲ ਚ ਨਾ ਲਿਆਇਓ?
ਜਦੋਂ ਮੈਂ ਕੋਈ ਗੱਲ ਕਰਦੀ ਉਦੋਂ ਤੁਸੀਂ ਮੇਰੇ ਸਿਰ ਦੇ ਵਾਲਾਂ ਨੂੰ ਪੈਂਦੇ।
ਤੇ ਗੱਲ ਕੋਈ ਚੰਗੀ ਕਰਿਆ ਕਰ ਨਾ, ਫੇਰ ਹੀ ਗੱਲ ਸਮਝ ਆਉਂਦੀ ਹੈ ਕਿ ਤੂੰ ਜਦੋਂ ਇਹ ਕਾਹਲੀ ਚ ਜਿੱਦਾਂ ਗੁੱਸੇ ਚ ਬੋਲਦੀ, ਏਦਾਂ ਨਾ ਏਦਾਂ ਨਹੀਂ ਕਰੀਦਾ ਹੁੰਦਾ। ਗੱਲ ਐ ਤਰੀਕੇ ਨਾਲ ਗੱਲ ਸੋਚ ਸਮਝ ਕੇ ਕਰੀਦੀ ਆ।
ਫੇਰ ਤੁਸੀਂ ਉਹੋ ਹੀ ਗੱਲ।
ਤੇ ਹੁਣ ਕਿਹੜੀ ਮੈਂ ਫਿਰ ਯਾਰ ਪਿਆਰ ਨਾਲ ਗੱਲ ਕਰਨ ਡਈ, ਮੈਂ ਤੇ ਫਿਰ ਵੀ ਹੁਣ ਓਦਾਂ ਹੀ ਗੱਲ ਕਰਨ ਡਈ, ਫਿਰ ਮੈਨੂੰ ਤੁਸੀਂ ਕਿਉਂ ਆਵਾਜ਼ ਮਾਰੀ ਜੇ? ਆਹ ਗੱਲ ਕਰ ਤੇ ਆਓ।
ਤੇ ਆਵਾਜ਼ ਤੈਨੂੰ ਨਹੀਂ ਮਾਰਨੀ ਤੇ ਕਿਹਨੂੰ ਮਾਰਨੀ ਦੱਸ?
ਆਹ ਆਵਾਜ਼ ਮਾਰਨੀ।
ਦਿਮਾਗ ਠੰਡਾ ਰੱਖ ਕੇ ਗੱਲ ਸੁਣੀਦੀ ਆ ਤੇ ਫੇਰ ਹੀ ਗੱਲ ਸਮਝ ਆਉਂਦੀ ਹੁੰਦੀ, ਠੀਕ ਆ? ਦਿਮਾਗ
ਦਿਮਾਗ ਠੰਡੇ ਨੂੰ ਹੁਣ ਮੈਂ ਦਿਮਾਗ ਫਰਿੱਜ 'ਚ ਨਾ ਲਾਵਾਂ, ਘੜੀ ਠੰਡਾ ਹੋ ਜੇ।
ਜੇ ਫਰਿੱਜ ਚ ਲਾਣਾ ਤੇਰਾ ਦਿਮਾਗ ਠੰਡਾ ਹੋ ਜਾਏ ਤੇ ਉੱਥੇ ਲਾ ਕੇ ਵੇਖ ਲੈ।
ਆਹ ਇਹ ਵੀ ਗੱਲ ਠੀਕ ਤੁਹਾਡੀ।
ਹਾਂ, ਇਹ ਗੱਲ ਮਜ਼ਾਕ ਦੀ ਨਹੀਂ ਆ, ਇਹ ਸੋਚ ਸਮਝ ਕੇ ਗੱਲ ਕਰਨੀ ਚਾਹੀਦੀ ਆ। ਸਾਨੂੰ ਦੋਵਾਂ ਨੂੰ ਕਰਨਾ ਪੈਣਾ ਇਹ ਕੰਮ ਜਿਹੜਾ ਵੀ ਕਰਨਾ ਵਾ, ਸਾਨੂੰ ਦੋਵਾਂ ਨੂੰ ਫੈਸਲਾ ਲੈਣਾ ਪੈਣਾ ਵੀ ਕਰਨਾ ਕੀ ਹੁਣ।
ਹੁਣ ਫੇਰ ਮੈਂ ਕੋਈ ਗੱਲ ਕੀਤੀ ਤੇ ਭੈਣ ਤੁਹਾਡੀ ਆਖੂਗੀ ਮੈਨੂੰ ਘਰੋਂ ਕੱਢਣ ਡਈ ਆ, ਤੇ ਇਹਦੇ ਨਾਲੋਂ ਬਿਹਤਰ ਵਾ ਵੀ ਤੁਸੀਂ ਉਹਦੀ ਸਲਾਹ ਲੈ ਲਓ, ਉਹਨੂੰ ਆਵਾਜ਼ ਮਾਰ ਕੇ।
ਤੇ ਉਹਦੀ ਵੀ ਸਲਾਹ ਲੈ ਲਾਂਗੇ, ਪਰ ਮੈਂ ਤੈਨੂੰ ਪੁੱਛਣ ਡਿਆ ਵੀ ਕੀ ਕਰਨਾ ਚਾਹੀਦਾ, ਤੂੰ ਤੇ ਦੱਸ, ਉਹਦੀ ਸਲਾਹ ਲੈ ਲਾਂਗੇ ਅਸੀਂ।
ਉਹਦੀ ਸਲਾਹ ਜਿੱਦਣ ਪਹਿਲੇ ਦਿਨ ਘਰ ਆਈ, ਮੈਂ ਤੁਹਾਨੂੰ ਉਦਣ ਹੀ ਕਿਹਾ ਸੀ ਨਾ ਕਿ ਅਗਲਿਆਂ ਨੇ ਨਾ ਕਰਨਾ ਜੇ ਫੋਨ ਤੇ ਨਾ ਅਗਲਿਆਂ ਨੇ ਮਗਰ ਆਉਣਾ ਜੇ, ਤੇ ਤੁਸੀਂ ਏਡਾ ਵੱਡਾ ਰਿਸਕ ਨਾ ਲਓ, ਨਾ ਵੀਰ ਨੂੰ ਘੱਲੋ ਤੇ ਨਾ ਆਇਓ ਘਰ ਆਵੇ। ਅਸੀਂ ਉੱਥੇ ਜਾਂਦੇ, ਉੱਥੇ ਬਹਿ ਕੇ ਗੱਲ ਕਰ ਲੈਂਦੇ। ਹੁਣ ਮੈਂ ਇਹਦੇ ਵਿੱਚ ਤੁਹਾਨੂੰ ਏਡੀ ਵੱਡੀ ਗੱਲ ਦੇ ਵਿੱਚ ਮੈਂ ਕੀ ਦੱਸਾਂ? ਫੇਰ ਆਖਣਾ ਬੁੜੀਆਂ ਦੀ ਕਿੱਦਾਂ ਦੀ ਸਲਾਹ ਵਾ, ਕੀ ਤੂੰ ਸੁਖਵਿੰਦਰ ਮੈਨੂੰ ਸਲਾਹ ਦੇਤੀ, ਕਿੱਦਾਂ ਦੀ ਸਲਾਹ ਦੇਤੀ। ਮੇਰੀ ਸਲਾਹ ਨਾਲੇ ਤੁਹਾਨੂੰ ਲੱਗਦੀ ਮਾੜੀ ਆ, ਤੁਸੀਂ ਆਪਣੀ ਮਰਜ਼ੀ ਕਰੋ।
ਨਹੀਂ, ਮਰਜ਼ੀ ਕੀ ਕਰਨੀ ਆ, ਜਾਂ ਤੇ ਫਿਰ ਅਸੀਂ ਫੋਨ ਕਰੀਏ ਉਹਨਾਂ ਨੂੰ ਤੇ ਇੱਥੇ ਸੱਦੀਏ ਤੇ ਜਾਂ ਫਿਰ ਅਸੀਂ ਜਾਈਏ ਫਿਰ ਉੱਥੇ।
ਹਾਂ
ਹੁਣ ਕਰਨਾ ਤਾਂ ਪੈਣਾ, ਗੱਲ ਤੇ ਕਰਨੀ ਤੋਰਨੀ ਪੈਣੀ ਆ ਨਾ।
ਆਹੋ ਚੱਲ ਵੇਖ ਲਓ, ਹੁਣ ਕੁਛ ਨਾ ਕੁਛ ਕਰਨਾ ਪੈਣਾ। ਮੈਂ ਤਾਂ ਨਹੀਂ ਅਜੇ ਵੀ ਮਾਰ ਕੇ ਬਾਤ ਸਮਝ ਨੂੰ ਤੇ ਪੁੱਛ ਲਓ।
ਚੱਲ ਸਮਝ ਨਾਲ ਫਿਰ ਕਰ ਲੈਂਦੇ ਹਾਂ ਗੱਲ, ਸਲਾਹ ਕਰ ਲੈਂਦੇ ਹਾਂ, ਫਿਰ ਕੀ ਆਂਦੀ ਉਹ ਵੀ ਫਿਰ ਉਸ ਹਿਸਾਬ ਨਾਲ ਕਰ ਲਾਂਗੇ।
ਹਾਂ ਮੇਰੀ ਜੇ ਤੁਸੀਂ ਗੱਲ ਮੰਨਣੀ ਆ ਤੇ ਸਲਾਹ ਇੱਕ ਦਵਾਂ ਤੁਹਾਨੂੰ ਮੈਂ।
ਤੇ ਤੈਨੂੰ ਆਵਾਜ਼ ਤਾਂ ਹੀ ਮਾਰੀ ਸੀ ਵੀ ਤੇ ਗੱਲਬਾਤ ਕਰੀਏ, ਕੋਈ ਸਲਾਹ ਦੱਸ। ਦੱਸ ਕੀ ਸਲਾਹ?
ਮੈਂ ਕਹਿੰਦੀ ਆ ਵੀ ਪਹਿਲੋਂ ਉਹਨਾਂ ਨੂੰ ਫੋਨ ਕਰੋ ਮੁੰਡੇ ਵਾਲਿਆਂ ਨੂੰ ਵੀ ਕੀ ਗੱਲਬਾਤ ਹੋਈ ਆ, ਉਹਨਾਂ ਦੀ ਤੇ ਸੁਣੋ, ਉਹ ਕਿਹੜੇ ਮੂੰਹੋਂ ਬੋਲਦੇ ਆ।
ਹੂੰ ਹੂੰ
ਹੁਣ ਇਹਨੇ ਤਾਂ ਤੁਹਾਨੂੰ ਦੱਸ ਦਿੱਤਾ ਵੀ ਆਹ ਗੱਲਾਂ ਹੋਈਆਂ ਵਾ, ਉਹਨਾਂ ਨੂੰ ਵੀ ਤਾਂ ਪੁੱਛ ਲਈਏ ਵੀ ਕੀ ਗੱਲਬਾਤ ਹੋਈ, ਕਿਉਂ, ਕਿਹਦਾ ਕਸੂਰ ਸੀ, ਕੀ ਗੱਲ ਸੀ ਜਿਹੜੀ ਏਡੀ ਨੌਬਤ ਆ ਗਈ ਵੀ ਇਹਨੂੰ ਸਾਨੂੰ ਲਿਆਉਣਾ ਹੀ ਪੈ ਗਿਆ।
ਆਹ ਚੱਲ ਏਦਾਂ ਕਰ ਲੈਂਦੇ ਹਾਂ, ਫੋਨ ਤੇ ਗੱਲਬਾਤ ਕਰ ਲੈਂਦੇ ਹਾਂ ਪਹਿਲਾਂ।
ਫੋਨ ਤੇ ਕਰੋ ਪਹਿਲੋਂ ਤੇ ਫੇਰ ਉਹਨਾਂ ਨੂੰ ਕਿਹੋ ਵੀ ਮਾਂ ਪੁੱਤ ਆਓ ਇੱਥੇ ਤੇ ਅਸੀਂ ਤੁਹਾਡੀ ਬਹਿ ਕੇ ਤੁਹਾਡਾ ਜਿਹੜੀ ਗੱਲ ਹੋਊਗੀ ਫਿਰ ਬਹਿ ਕੇ ਕਰਾਂਗੇ।
ਹੂੰ
ਏਦਾਂ ਥੋੜਾ ਵੀ ਹੁਣ ਇਹਨੇ ਸਾਨੂੰ ਦੱਸ ਦਿੱਤਾ ਤੇ ਅਸੀਂ ਮੰਨ ਲਈਆਂ ਤੇ ਚੱਲ ਵੀ ਇਹ ਇਹਨੂੰ ਅਸੀਂ ਲੈ ਆਂਦਾ, ਤੇ ਲੋਕਾਂ ਨੇ ਇਹ ਵੀ ਸਾਨੂੰ ਇੰਨੇ ਸਿਆਣੇ ਥੋੜਾ ਕਹਿਣਾ ਵਾ ਵੀ ਇਹ ਇੰਨੇ ਸਿਆਣੇ ਸੀ ਵੀ ਚੁੱਪ ਕਰਕੇ ਜਾ ਕੇ ਕੁੜੀ ਨੂੰ ਲੈ ਆਏ।
ਹਾਂ, ਇਹ ਵੀ ਗੱਲ ਤੇਰੀ ਠੀਕ ਆ, ਹੁਣ ਇਹਦੀਆਂ ਵੀ ਨਾ ਸੁਣੀ ਜਾਈਏ, ਹੁਣ ਉਹਨਾਂ ਦੀ ਵੀ ਸੁਣੀਏ ਭਲਾ ਕੀ ਗੱਲਬਾਤ ਹੋਈ ਸੀ ਕੀ ਆ। ਤੇ ਠੀਕ ਆ, ਦੋਵਾਂ ਦੋਵਾਂ ਧਿਰਾਂ ਨੂੰ ਬਿਠਾ ਕੇ।
ਹੁਣ ਤੁਹਾਨੂੰ ਆਹ ਗੱਲ ਸਮਝ ਆ ਗਈ ਹੈ?
ਉਹ ਯਾਰ ਸਮਝ ਤਾਂ ਮੈਨੂੰ ਆਈ ਸੀ, ਮੈਂ ਉਹ ਕੁੜੀ ਰੋਂਦੀ ਸੀ ਤੇ ਮੈਂ ਤਾਂ ਕਿਹਾ ਉਹਨੂੰ ਲੈਣ ਦਾ ਚਾਰ ਦਿਨ, ਮੈਂ ਕਿਹਾ ਚੱਲ ਉਹ ਵੀ ਦਿਮਾਗ ਸਹੀ ਹੋ ਉਹਦਾ ਵੀ।
ਹਾਂ ਮੈਂ ਫੇਰ ਤੁਸੀਂ ਆਂਦੇ ਸੁਖਿੰਦਰ ਕਾਹਲੀ ਨਾ ਬੋਲਦੀ, ਇਦਾਂ ਬੋਲਦੀ, ਮੈਂ ਫੇਰ ਵੇਲੇ ਉਹੀ ਗੱਲ ਕਹਿਣ ਡਈ ਆ। ਇੱਕ ਧਿਰ ਦੀ ਨਹੀਂ ਸੁਣੀਦੀ, ਗੱਲਾਂ ਦੋਵਾਂ ਧਿਰਾਂ ਦੀਆਂ ਬਹਿ ਕੇ ਬਿਠਾਲ ਕੇ। ਮੈਂ ਉਦੋਂ ਵੀ ਤੁਹਾਨੂੰ ਇਹੋ ਗੱਲ ਕਹੀ ਨਾ ਵੀ ਕਾਹਲੀ ਨਾ ਕਰੋ, ਨਾ ਮੁੰਡੇ ਨੂੰ ਘੱਲੋ, ਬਹਿ ਕੇ ਦੋਵਾਂ ਧਿਰਾਂ ਦੀ ਗੱਲ ਸੁਣੀਏ, ਚਾਹੇ ਅਸੀਂ ਉੱਥੇ ਚੱਲੀਏ, ਚਾਹੇ ਉਹਨਾਂ ਤਿੰਨਾਂ ਨੂੰ ਕਹੀਏ ਮਾਂ ਪੁੱਤਾਂ ਨੂੰ ਵੀ ਇੱਥੇ ਆ ਜਾਓ ਤੁਸੀਂ, ਅਸੀਂ ਤੁਹਾਡੀ ਬਹਿ ਕੇ ਗੱਲ ਸੁਣੀਏ। ਏਦਾਂ ਥੋੜਾ ਹੁਣ ਛੇਤੀ ਛੇਤੀ ਫੈਸਲੇ ਲੈ ਲਈਏ।
ਨਹੀਂ, ਪਰ ਉਹਨਾਂ ਨੂੰ ਵੀ ਚਾਹੀਦਾ ਸੀ ਨਾ, ਕੁੜੀ ਨੂੰ ਕਿੰਨੇ 2 ਦਿਨ ਹੋ ਗਏ ਆਈ ਨੂੰ, ਫੋਨ ਤੇ ਕਰਨਾ ਚਾਹੀਦਾ ਸੀ ਨਾ ਉਹਨਾਂ ਨੂੰ।
ਤੇ ਕੀ ਪਤਾ ਕਸੂਰ ਹੀ ਸਾਰਾ ਕੁੜੀ ਦਾ ਨਹੀਂ, ਫੇਰ ਤੁਸੀਂ ਕਹਿਣਾ ਸੁਖਵਿੰਦਰ ਨੇ ਆਹ ਗੱਲ ਕਹਿਤੀ ਆ ਤੇ ਅਗਲਿਆਂ ਨੇ ਤਾਂ ਫੋਨ ਨਹੀਂ ਕੀਤਾ।
ਫੋਨ ਨਹੀਂ ਕੀਤਾ।
ਹੈਂ?
ਫੋਨ ਦਾ ਉਹਨਾਂ ਦਾ ਮਤਲਬ ਬਣਦਾ ਸੀ ਨਾ, ਜੇ ਮੁੰਡਿਆਂ ਨਹੀਂ ਕਰਨਾ ਤੇ ਸੱਸ ਨੂੰ ਤਾਂ ਕਰਨਾ ਚਾਹੀਦਾ ਕਿ ਨਹੀਂ?
ਆਹ, ਸੱਸ ਨੂੰ ਕਰਨਾ, ਜਦੋਂ ਕਸੂਰ ਹੀ ਅਗਲੇ ਬੰਦੇ ਦਾ ਹੋਵੇ ਫੇਰ ਨਹੀਂ ਅਗਲੇ ਕਰਦੇ ਹੁੰਦੇ, ਐਡੇ ਨਹੀਂ ਲੋਕੀ ਹੈਗੇ ਹੁਣ। ਤੁਹਾਡੀ ਮੇਰੀ ਆਹ, ਫੋਨ ਕਰੋ ਉਹਨਾਂ ਨੂੰ ਤੇ ਫੋਨ ਤੇ ਉਹਨਾਂ ਦੀ ਪਹਿਲਾਂ ਐ ਹੌਸਲੇ ਨਾਲ ਸੁਣਿਓ ਗੱਲ ਵੀ ਕੀ ਆ।
ਚਲ ਕੋਈ ਨਹੀਂ, ਸੁਣ ਲੈਂਦੇ ਉਹਨਾਂ ਦੀ ਵੀ ਕੀ ਜਾਂਦੇ ਆ। ਕੋਈ ਨਹੀਂ।
ਚਲੋ ਠੀਕ ਆ,
ਚੱਲ ਠੀਕ ਆ, ਚਾਹ ਬਣਾ ਫਿਰ ਕੱਪ।
ਠੀਕ ਆ। ਵਾਹਿਗੁਰੂ।
ਮੰਮੀ, ਮੰਮੀ,
ਕੀ ਗੱਲ ਆ?
ਤੁਹਾਨੂੰ ਕੀ ਗੱਲ ਵਾ?
ਮੈਨੂੰ ਨਾ ਬੁਲਾ ਤੇ ਨਾ ਮੈਂ ਤੇਰੇ ਨਾਲ ਬੋਲਣਾ ਹੀ।
ਹਾਂ, ਐਡਾ ਕੀ ਮੈਂ ਜੁਰਮ ਕਰਤਾ ਵਾ?
ਨਹੀਂ, ਮੇਰੀ ਗੱਲ ਸੁਣ, ਜੁਰਮ ਕਰਤਾ ਵਾ, ਤੈਨੂੰ ਨਹੀਂ ਪਤਾ ਕਿਹੜਾ ਜੁਰਮ ਕੀਤਾ ਵਾ ਤੂੰ?
ਮੈਂ ਤੇ ਕੋਈ ਐਡੀ ਮੰਮੀ ਗੱਲ ਕੀਤੀ ਨਹੀਂ ਜਿੱਡਾ ਤੁਸੀਂ ਇਸ਼ੂ ਬਣਾਇਆ।
ਨਹੀਂ ਵੇਖ, ਉਹ ਘਰੋਂ ਚਲ ਗਈ ਆ ਤੇ ਤੇਰੇ ਵਾਸਤੇ ਕੁਛ ਵੀ ਨਹੀਂ ਹੋਇਆ, ਤੈਨੂੰ ਨਹੀਂ ਲੱਗਣ ਡਿਆ, ਕੁਛ ਮਹਿਸੂਸ ਨਹੀਂ ਹੋਣ ਡਿਆ ਤੈਨੂੰ ਵੀ ਮੈਂ ਕੀ ਕੀਤਾ ਵਾ ਕੀ ਨਹੀਂ? ਤੈਨੂੰ ਤਾਂ ਕੋਈ ਹੈ ਹੀ ਨਹੀਂ ਆ।
ਮੰਮੀ ਤੁਸੀਂ ਆਪ ਸੋਚੋ, ਘਰੋਂ ਜਾਣਾ ਉਹਦੀ ਗਲਤੀ ਹੈ ਨਾ, ਮੇਰੀ ਥੋੜੀ ਹੈ।
ਮੇਰੀ ਗੱਲ ਸੁਣ, ਉਹਦੀ ਗਲਤੀ ਆ ਕਿ ਤੇਰੀ ਗਲਤੀ ਆ? ਉਹਦੀ ਗਲਤੀ ਆ, ਉਹ ਕਿਉਂ ਗਈ ਆ, ਕਿਹਦੇ ਕਾਰਨ ਗਈ ਆ? ਤੇਰੇ ਕਾਰਨ ਹੀ ਗਈ ਆ ਉਹ।
ਮੇਰੇ ਕਾਰਨ ਕਾਹਦਾ ਗਈ ਮੰਮੀ? ਮੈਂ ਉਹਨੂੰ ਕੀ ਕਿਹਾ ਸੀ? ਮੈਂ ਉਹਨੂੰ ਮਾਰਨਾ ਸੀ?
ਮਾਰ ਨਹੀਂ ਰਹਿ ਪੈਣਾ ਸੀ। ਕਦੀ ਤੂੰ ਉਹਦੇ ਕੋਲ ਦਾਜ ਮੰਗਣਾ ਹਾਂ, ਕਦੀ ਤੂੰ ਕੋਹ ਉਹਨੂੰ ਕਹਿਣਾ ਹਾਂ, ਕਦੀ ਤੂੰ ਕੋਹ ਕਹਿਣਾ ਹਾਂ। ਜਦੋਂ ਤੂੰ ਉਹਨੂੰ ਕਹਿਣਾ ਹਾਂ ਚੱਲ ਜਾ ਚੱਲ ਜਾ, ਉਹ ਕਹਿੰਦੀ ਵੀ ਜੇ ਮੈਂ ਕਹਿੰਦੀ ਹਾਂ ਵੀ ਮੈਂ ਨਹੀਂ ਜਾਣਾ ਤੇ ਕਹਿੰਦਾ ਜਾਂਦੀ ਕਿਉਂ ਨਹੀਂ? ਤੇ ਜੇ ਉਹ ਕਹਿੰਦੀ ਤੈਨੂੰ ਵੀ ਮੈਂ ਚੱਲ ਜਾਣਾ ਵਾ ਤੇ ਤੂੰ ਕਹਿੰਦਾ ਹਾਂ ਕਹਿ ਹੀ ਦਿੰਨੀ ਆ, ਜਾਂਦੀ ਤੇ ਹੈ ਨਹੀਂ। ਹੁਣ ਉਹ ਚਲ ਗਈ ਆ, ਹੁਣ ਤੇਰੇ ਕਲੇਜੇ ਨੂੰ ਪੈ ਗਈ ਆ ਠੰਡ, ਠੀਕ ਆ ਨਾ? ਮੈਨੂੰ ਤੇ ਤੂੰ ਅੰਦਰ ਵਾੜ ਕੇ ਭਾਲਿਆ ਵਾ, 20 ਜਣੇ ਬਾਹਰ ਮੈਨੂੰ ਪੁੱਛਣਗੇ ਜੇ ਮੈਂ ਬਾਹਰ ਗਈ ਤੇ ਮੈਂ ਤੇ ਸ਼ਰਮ ਦੀ ਮਾਰੀ ਬਾਹਰ ਨਹੀਂ ਜਾਂਦੀ, ਠੀਕ ਆ? ਵੀ ਜੇ ਕੋਈ ਮੈਨੂੰ ਪੁੱਛੂਗਾ ਤੇ ਮੈਂ ਕੀ ਜਵਾਬ ਦਊਂਗੀ? ਲੋਕਾਂ ਨੇ ਮੇਰੇ ਸਿਰ ਤੇ ਛਿੱਤਰ ਮਾਰਨੇ ਆ। ਜੇ ਤੇਰਾ ਮੁੰਡਾ ਇਸ ਤਰ੍ਹਾਂ ਦਾ ਸੀ, ਤੈਨੂੰ ਪਤਾ ਤੇ ਹੈਗਾ ਸੀ ਚਵਲ ਕਿੱਦਾਂ ਦਾ ਵਾ, ਤੇ ਤੂੰ ਕਿਉਂ ਵਿਆਹਿਆ, ਕਿਉਂ ਬਗਾਨੀ ਧੀ ਦੀ ਜ਼ਿੰਦਗੀ ਬਰਬਾਦ ਕੀਤੀ ਤੂੰ? ਤੇ ਮੈਂ ਕੀ ਜਵਾਬ ਦਊਂਗੀ? ਹੁਣ ਤੁਰਿਆ ਫਿਰ, ਮੈਂ ਕੀ ਕਹਿਣਾ ਵਾ ਤੈਨੂੰ? ਉਹ ਚਲ ਗਈ ਆ, ਹੁਣ ਤੇਰੀਆਂ ਮਰਜ਼ੀਆਂ ਵਾ, ਜੋ ਮਰਜ਼ੀ ਕਰ, ਜਿੰਨੀ ਪੀਣੀ ਆ ਰੱਜ ਕੇ ਪੀ ਜਾ।
ਉਹ ਮੰਮੀ ਪੀਣ ਦੀ ਗੱਲ ਨਹੀਂ ਆ, ਤੁਸੀਂ ਆਪ ਸੋਚੋ ਹਾਂ, ਉਹਨੂੰ ਵੀ ਤੇ ਸਿਆਣੀ ਬਣਨਾ ਚਾਹੀਦਾ ਸੀ ਨਾ। ਚੱਲ ਮੇਰੇ ਕੋਲ ਗੁੱਸੇ 'ਚ ਜੇ ਨਿਕਲ ਹੀ ਗਿਆ ਵੀ ਚੱਲ ਜਾ, ਤੇ ਇਹਦਾ ਮਤਲਬ ਇਹ ਥੋੜੀ ਵੀ ਚਲੀ ਜਾਣਾ।
ਤੇ ਗੁੱਸੇ 'ਚ ਹੁੰਦਾ ਵਾ ਸੋਫੀ, ਤੂੰ ਉਹਨੂੰ ਕਹਿਣਾ ਹਾਂ, ਸ਼ਰਾਬ ਪੀ ਕੇ ਤੂੰ ਕਹਿਣਾ ਹਾਂ ਨਾ, ਉਹ ਗੱਲ ਵੱਖਰੀ, ਅਗਲੀ ਨੂੰ ਕਹਿ ਵੀ ਦਿੰਦਾ ਬੰਦਾ ਵੀ ਚੱਲ ਪੁੱਤ ਉਹਨੇ ਖਾਧੀ ਪੀਤੀ 'ਚ ਕਹਿਤਾ ਵਾ, ਦਿਨੇ ਥੋੜਾ ਤੈਨੂੰ ਕੁਛ ਕਹਿੰਦਾ ਵਾ, ਤੂੰ ਤੇ ਦਿਨੇ ਸੋਫੀ ਵੀ ਉਹਨੂੰ ਕਹੀ ਜਾਂਦਾ ਹਾਂ।
ਹੁਣ ਤੇ ਮੈਂ ਤੈਨੂੰ ਕੁਛ ਵੀ ਨੀਗਾ ਕਹਿਣਾ, ਤੇਰੀ ਮਰਜ਼ੀ ਆ ਹੁਣ, ਠੀਕ ਆ ਨਾ? ਜੋ ਤੈਨੂੰ ਚੰਗਾ ਲੱਗਦਾ ਵਾ ਕਰੀ ਜਾ। ਚੰਗਾ ਵਾ ਸਗੋਂ ਮੈਂ ਵੀ ਨੀ ਤੇਰੇ ਨਾਲ ਬੋਲਦੀ, ਤੈਨੂੰ ਮੈਂ ਵੀ ਨੀ ਹੁਣ ਕਹੋ ਕਹਿੰਦੀ। ਉਹ ਓਦਾਂ ਹੀ ਚਲ ਗਈ ਆ, ਹੁਣ ਤੈਨੂੰ ਪੈ ਗਈ ਠੰਡ ਤੇ ਹੁਣ ਬੈਠਾ ਰਹਿ।
ਉਹਦਾ ਮੰਮੀ ਐਡੀ ਮੇਰੀ ਗਲਤੀ ਨਹੀਂ ਜਿਹੜੀ ਤੁਸੀਂ ਬਣਾਤੀ ਹੈ।
ਮੇਰੀ ਸੁਣ ਗੱਲ ਪੁੱਤ, ਤੂੰ ਕਹਿੰਦਾ ਵੀ ਮੇਰੀ ਗਲਤੀ ਨਹੀਂ ਆ। ਗਲਤੀ ਕਿਉਂ ਨਹੀਂ ਆ? ਇਹ ਗਲਤੀ ਨਹੀਂ ਆ, ਗੁਨਾਹ ਵਾ ਜਿਹੜਾ ਤੂੰ ਕੀਤਾ ਵਾ। ਉਹ ਦਖਿਆਰੀ ਖਰੇ ਕਿੰਨੀ ਕੀ ਵਿਚਾਰੀ, ਉੱਥੇ ਤੈਨੂੰ ਮੈਂ 20 ਵਾਰੀ ਇੰਨੀ ਗੱਲ ਸਮਝਾਈ ਸੀ ਵੀ ਉਹ ਭਰਾ ਭਰਜਾਈਆਂ ਚ ਰਹਿ ਕੇ ਆਈ ਆ, ਤੇ ਭਰਜਾਈਆਂ ਤੈਨੂੰ ਵੀ ਪਤਾ ਵਾ ਅੱਜ ਕੱਲ ਕਿੱਦਾਂ ਦੀਆਂ ਹੁੰਦੀਆਂ ਵਾ, ਮਾਂ ਪਿਓ ਤੋਂ ਬਿਨਾਂ ਕੌਣ ਪੁੱਛਦਾ ਕਿਸੇ ਨੂੰ। ਤੇ ਤੂੰ ਉਹਨੂੰ ਹਿੱਕ ਕੇ ਤੇ ਫਿਰ ਉੱਥੇ ਹੀ ਵਾੜਤਾ ਵਾ ਵੀ ਉਹਨਾਂ ਦੀਆਂ ਹੀ ਗੱਲਾਂ ਸੁਣ।
ਮਾਤਾ, ਉਹਨੇ ਤੇ ਮੇਰੀ ਨਹੀਂ ਮੰਨੀ, ਪਰ ਤੂੰ ਤੇ ਮੇਰੀ ਮਾਂ ਹੀ ਨਾ, ਤੁਸੀਂ ਮੈਨੂੰ ਰੋਟੀ ਪਾਣੀ ਪੁੱਛਿਆ ਜਦੋਂ ਚਲ ਗਈ ਉਹ?
ਤੇ ਜੇ ਮੈਂ ਤੈਨੂੰ ਰੋਟੀ ਪਾਣੀ ਪੁੱਛਾਂ ਤੇ ਫਿਰ ਮੈਨੂੰ ਕੀ ਫਾਇਦਾ ਹੋਇਆ ਉਹਦਾ ਸਾਥ ਦੇਣ ਦਾ? ਇੰਨਾ ਉਹਦਾ ਮੈਂ ਸਾਥ ਦਿੱਤਾ ਵਾ, ਉਹ ਕੀ ਸੋਚੂਗੀ ਢਿੱਡ 'ਚ? ਮੈਨੂੰ ਤੇ ਦੁੱਖ ਵਾ ਇਸ ਗੱਲ ਦਾ ਵੀ ਤੂੰ ਉਹ ਇੰਨੀ ਚੰਗੀ ਕੁੜੀ ਸੀ ਤੇ ਤੂੰ ਉਹਨੂੰ ਘਰੋਂ ਕੱਢਿਆ ਵਾ। ਤੂੰ ਤੇ ਆਪ ਉਧਰ ਉੱਜੜਿਆ ਹਾਂ ਕਿਤੇ, ਤੂੰ ਤੇ ਘਰ ਹੀ ਹੈ ਨਹੀਂ ਸੀਗਾ ਜਦੋਂ ਉਹ ਗਈ ਸੀ। ਮੈਨੂੰ ਪਤਾ ਕਿਤਨਾ ਮੇਰੇ ਦਿਲ ਨੂੰ ਕੁਛ ਹੁੰਦਾ ਸੀ, ਮੇਰਾ ਦਿਲ ਨਹੀਂ ਕਰਦਾ ਉਹਨੂੰ ਘਰੋਂ ਕੱਢਣ ਨੂੰ।
ਮਾਤਾ, ਇਹ ਤੇ ਉਹਨੂੰ ਵੀ ਸੋਚਣਾ ਚਾਹੀਦੀ, ਜੇ ਤੁਹਾਡਾ ਦਿਲ ਨਹੀਂ ਕਰਦਾ ਫਿਰ ਉਹਦਾ ਦਿਲ ਕਿੱਦਾਂ ਕੀਤਾ ਜਾਣ ਨੂੰ?
ਤੇ ਜਦੋਂ ਉਹਨੂੰ ਤੰਗੀ ਦਈ ਜਾਣੀ ਦਈ ਜਾਣੀ, ਕਹੀ ਜਾਣੀ ਇੱਕੋ ਗੱਲ ਵੀ ਜਾ ਚੱਲ ਜਾ। ਤੈਨੂੰ ਮੈਂ ਇੰਨੀ ਗੱਲ ਕਿੰਨੇ ਵਾਰੀ ਸਮਝਾਈ ਸੀ ਵੀ ਉਹਦੇ ਘਰ ਉੱਥੇ ਕੋਈ ਸ਼ਰਾਬ ਨਹੀਂ ਪੀਂਦਾ, ਉਹਨੂੰ ਨਫ਼ਰਤ ਹੁੰਦੀ ਆ, ਤੂੰ ਸ਼ਰਾਬ ਛੱਡ ਦੇ। ਤੇ ਤੂੰ ਤੇ ਬਸ ਸ਼ਰਾਬ ਹੀ ਕਹਿੰਦਾ ਮੈਂ ਨਹੀਂ ਛੱਡਣੀ, ਇਹ ਜਾਂਦੀ ਆ ਤੇ ਜਾਵੇ, ਕੋਈ ਗੱਲ ਨਹੀਂ, ਹਨਾ? ਹੁਣ ਤੇਰੀ ਮਰਜ਼ੀ ਆ, ਤੂੰ ਸੋਚ ਵੀ ਤੂੰ ਆਪਣੀ ਫੈਮਿਲੀ ਵੇਖਣੀ ਆ ਕਿ ਜਾਂ ਤੂੰ ਸ਼ਰਾਬ ਵੇਖਣੀ ਆ। ਇੱਕੋ ਕੰਮ ਹੀ ਹੁਣ ਤੇ ਹੋਣਾ ਵਾ। ਤੇ ਤੂੰ ਆਨਾ ਵੀ ਮੈਂ ਸ਼ਰਾਬ ਨਹੀਂ ਗੀ ਛੱਡਣੀ, ਤੇ ਨਾ ਛੱਡ ਫਿਰ, ਹੁਣ ਵੇਖ ਲੈ ਜੋ ਕਰਨਾ ਕਰ ਲੈ। ਤੇ ਮੇਰੇ ਤੇ ਆਸ ਨਾ ਰੱਖੀ, ਨਾ ਮੈਂ ਤੈਨੂੰ ਪਕਾ ਕੇ ਦਿੱਤੀ ਤੇ ਨਾ ਮੈਂ ਤੈਨੂੰ ਹੁਣ ਦੇਣੀ ਆ। ਮੇਰੇ ਵੱਲੋਂ ਭੁੱਖਾ ਰਹਿ, ਜਿਸ ਤਰ੍ਹਾਂ ਮਰਜ਼ੀ ਕਰ।
ਤੁਹਾਨੂੰ ਮਾਸਾ ਤਰਸ ਨਹੀਂ ਆਉਂਦਾ?
ਨਹੀਂ, ਮੈਨੂੰ ਨਹੀਂ ਆਉਂਦਾ। ਤੈਨੂੰ ਆਇਆ ਸਾਡੇ ਤੇ ਤਰਸ? ਨਾ ਤੈਨੂੰ ਉਹਦੇ ਤੇ ਤਰਸ ਆਇਆ, ਨਾ ਤੈਨੂੰ ਮਾਂ ਤੇ ਤਰਸ ਆਇਆ ਵੀ ਮੇਰੀ ਮਾਂ ਮੈਨੂੰ ਕੀ ਕਹਿਣ ਡਈ ਆ। ਤੈਨੂੰ ਇਹ ਸਮਝ ਨਾ ਆਈ ਵੀ ਮੇਰੀ ਮਾਂ ਮੇਰੇ ਭਲੇ ਵਾਸਤੇ ਕਹਿਣ ਡਈ ਆ। ਜੇ ਮੈਂ ਤੈਨੂੰ ਕੋਈ ਗੱਲ ਸਮਝਾਉਂਦੀ ਹਾਂ ਤੇ ਤੇਰੇ ਭਲੇ ਵਾਸਤੇ ਕਹਿੰਦੀ ਹਾਂ, ਬੁਰਾ ਨਹੀਂ ਤੇਰਾ ਚਾਹੁੰਦੀ ਮੈਂ। ਤਾਂ ਹੀ ਤੈਨੂੰ ਵਿਆਹਿਆ ਸੀ, ਤੇਰਾ ਭਲਾ ਚਾਹੁੰਦੀ ਹਾਂ, ਤਾਂ ਹੀ ਵਿਆਹ ਕੀਤਾ ਸੀ ਤੇਰਾ ਮੈਂ।
ਐਡਾ ਤੇ ਮਾੜਾ ਮੈਂ ਵੀ ਕੁਝ ਨਹੀਂ ਕਰਦਾ, ਪਰ ਤੁਸੀਂ ਤੇ ਨਾ ਰਾਈ ਦਾ ਪਹਾੜ ਹੀ ਬਣਾ ਛੜਿਆ ਵਾ।
ਕਿੰਨਾ ਮੈਂ ਤੈਨੂੰ ਸਮਝਾਇਆ ਸੀ, ਮੈਂ ਕਿਹਾ ਕੋਈ ਕੰਮ ਕਰ ਲੱਭ ਲਾ, ਕੋਈ ਕੰਮ ਕਰ ਲਾ, ਇਸ ਤਰ੍ਹਾਂ ਵਿਹਲਾ ਹੀ 24 ਘੰਟੇ ਤੂੰ ਰਹਿਣਾ ਵਾ। ਤੂੰ ਆ ਜਾ ਕੇ ਮੈਨੂੰ ਠੇਕੇ ਦੇ ਪੈਸੇ ਸੁਣਾ ਦਿੰਦਾ ਵਾ, ਤੇਰੇ ਕੋਲ ਠੇਕੇ ਦੇ ਪੈਸੇ, ਠੇਕੇ ਦੇ ਪੈਸੇ। ਹੈਂ, ਕੰਮ ਨਹੀਂ ਹੱਥੀਂ ਤੂੰ ਕੋਈ ਕਰਨਾ? ਖਾਧੀ ਕੜੀ ਕੰਮ ਦੀ ਜੇ ਤੂੰ ਨਹੀਂ ਵੀ ਕਰਦਾ, ਪਰ ਆਹ ਲਾਹਨਤ ਨਾ ਪੀ ਰੋਜ਼ ਤੂੰ। ਕਿੰਨੀ ਕੁ ਕਮਾਈ ਤੂੰ ਕਰਨ ਡਿਆ ਵਾ ਜਿਹਦੇ ਸਿਰ ਤੇ ਬੈਠਾ ਵੀ ਮੈਂ ਬੜੇ ਆਪਣੀ ਜੇਬ ਚੋਂ ਖਰਚਣ ਡਿਆ ਵਾ।
ਚਲੋ ਠੀਕ ਆ, ਤੁਹਾਡੀ ਮਰਜ਼ੀ, ਜੇ ਰੋਟੀ ਦੇਣੀ ਹੈ ਠੀਕ ਆ, ਨਹੀਂ ਦੇਣੀ ਤੁਹਾਡੀ ਮਰਜ਼ੀ ਫਿਰ।
ਨਹੀਂ, ਮੈਂ ਨਹੀਂ ਦੇਣੀ, ਆਪੇ ਪਕਾ ਲਾ ਤੇ ਖਾ ਲਾ।
ਦੱਸ ਹੁਣ ਦੁੱਖ ਤੇ ਮੈਨੂੰ ਵੀ ਬੜਾ ਹੁੰਦਾ ਵਾ ਵੀ ਇਹਨੂੰ ਮੈਂ ਰੋਟੀ ਨਹੀਂ ਦੇਣ ਡਈ। ਮੇਰਾ ਕਿਹੜਾ ਜੀ ਕਰਦਾ ਵਾ ਰੋਟੀ ਖਾਣ ਨੂੰ? ਕੰਜਰਾ ਜੇ ਮੈਂ ਤੈਨੂੰ ਨਹੀਂ ਦਿੱਤੀ ਤੇ ਮੈਂ ਕਿਹੜੀ ਖਾ ਲਈ ਆ? ਮੈਂ ਵੀ ਏਦਾਂ ਹੀ ਤੁਰੀ ਫਿਰਨ ਡਈ ਆ। ਹੁਣ ਤਰਸ ਤੇ ਮੈਨੂੰ ਬੜਾ ਆਉਂਦਾ ਵਾ, ਮੈਂ ਕਰਾਂ ਤੇ ਹੁਣ ਮੈਂ ਕੀ ਕਰਾਂ? ਮੈਂ ਕਹਿੰਦੀ ਜੇ ਮੈਨੂੰ ਰੋਟੀ ਪਾਣੀ ਦੇਤਾ ਨਾ, ਇਹਨੂੰ ਅਹਿਸਾਸ ਹੀ ਨਹੀਂ ਹੋਣਾ ਵੀ ਉਹ ਗਈ ਆ। ਉਹਦਾ ਗਈ ਦਾ ਅਹਿਸਾਸ ਇਹਨੂੰ ਕਿੱਦਾਂ ਹੋਵੇ? ਹੋ ਸਕਦਾ ਹੁਣ ਸੁਧਰ ਹੀ ਜਾਵੇ। ਸਵੇਰ ਦਾ ਅੱਜ ਵੀ ਨੀ ਗਾ ਗਿਆ ਪੀਣੇ, ਕੱਲ ਵੀ ਨਹੀਂ ਗਿਆ। ਕੋਈ ਗੱਲ ਨਹੀਂ ਖਰਿਆ, ਇੱਕ ਦੋ ਦਿਨਾਂ 'ਚ ਇਹ ਬੰਦਾ ਬਣ ਜੇ ਤੇ ਹੋਰ ਕੀ ਲੈਣਾ ਵਾ। ਇਹੋ ਤੇ ਮੈਂ ਚਾਹੁੰਦੀ ਹਾਂ ਵੀ ਚੱਲ ਇਹ ਸੁਧਰ ਜੇ। ਹੁਣ ਰੋਟੀ ਇਹਨੂੰ ਮੈਂ ਨਹੀਂ ਦਿੱਤੀ ਤੇ ਕੀ ਗੱਲ, ਮੈਂ ਸੌਖੀ ਆ? ਮੇਰੀਆਂ ਵੀ ਆਂਦਰਾਂ ਤਪਣ ਡਈਆਂ ਵਾ। ਜੇ ਮੈਂ ਇਹਨੂੰ ਨਹੀਂ ਦਿੱਤੀ ਤੇ ਆਪ ਵੀ ਤੇ ਏਦਾਂ ਹੀ ਬੈਠੀ ਆ।
ਗੱਲ ਤੇ ਸੁਖਵਿੰਦਰ ਦੀ ਵੀ ਠੀਕ ਹੈ, ਜਜ਼ਬਾਤੀ ਹੋ ਕੇ ਫੈਸਲਾ ਲੈਣਾ ਨਹੀਂ ਚਾਹੀਦਾ ਕੋਈ। ਕਾਹਲੀ ਕਰ ਗਏ ਆ। ਚਲੋ ਹੁਣ ਮੈਂ ਫੋਨ ਲਾ ਕੇ ਵੇਖਣਾ ਭਲਾ ਉਹਨਾਂ ਨੂੰ, ਗੱਲ ਕਰਦਾ ਕੀ ਹੈ। ਫੋਨ ਲੱਗਣ ਨਹੀਂ ਡਿਆ ਇਹਨਾਂ ਦਾ, ਪਤਾ ਨਹੀਂ ਕੀ ਚੱਕਰ ਆ। ਦੁਬਾਰਾ ਲਾ ਕੇ ਵੇਖਾਂ ਭਲਾ। ਫੋਨ ਬੰਦ ਹੋਣ ਡਿਆ ਇਹਨਾਂ ਦਾ, ਕੀ ਗੱਲ ਆ? ਮੈਂ ਸੁਮਨ ਨੂੰ ਪੁੱਛਣਾ ਜੇ ਕੋਈ ਨੰਬਰ ਹੋਰ ਹੈਗਾ ਫਿਰ ਉਹਨੂੰ ਲਾ ਕੇ ਵੇਖਣਾ। ਮੈਂ ਕੀ ਚੱਕਰ ਆ, ਫੋਨ ਨੰਬਰ ਬਦਲ ਲਿਆ ਜਾਂ ਤਾਂ ਮੈਂ ਪੁੱਛਣਾ ਸੁਮਨ ਨੂੰ।
ਮੈਂ ਤੇ ਫਿਰ ਖਾਵਾਂ ਰੋਟੀ। ਰੋਟੀ ਕੀ ਖਾਣੀ ਆ? ਮੇਰਾ ਕਿਹੜਾ ਦਿਲ ਕਰਨ ਡਿਆ ਵਾ ਰੋਟੀ ਖਾਣ ਨੂੰ। ਭਾਂਡੇ ਤੇ ਲਏ ਆ ਫੜ, ਤੇ ਰੋਟੀ ਪਾਉਣ ਦਾ ਹੁਣ ਹੌਸਲਾ ਨਹੀਂ ਹੈਗਾ। ਜੇ ਮੈਨੂੰ ਭੁੱਖ ਲੱਗ ਜਾਣੀ ਆ ਤੇ ਇਹਨੂੰ ਨਹੀਂ ਲੱਗੇਗੀ। ਨਾ ਇਹਨੂੰ ਮੈਂ ਰਾਤੀ ਰੋਟੀ ਪੁੱਛੀ ਆ, ਨਾ ਹੁਣ ਪੁੱਛੀ ਆ। ਕੱਲ ਕਹਿੰਦਾ ਸੀ ਮੈਂ ਕਿਤੇ ਖਾ ਆਇਆ ਵਾਂ, ਕੀ ਪਤਾ ਖਾ ਕੇ ਆਇਆ ਵਾ ਕਿ ਓਦਾਂ ਹੀ ਨਹੀਂ ਆਂਦਾ। ਹੌਸਲਾ ਤੇ ਮੇਰਾ ਨਹੀਂ ਪੈਣ ਡਿਆ। ਇੱਕ ਵਾਰੀ ਪੁੱਛ ਹੀ ਲੈਨੀ ਆ। ਮਾਂ ਵਾ ਨਾ, ਕੀ ਕਰਾਂ, ਅੰਦਰਾਂ ਹੀ ਉਹ ਰਿਹਾ ਵੀ ਨਹੀਂ ਜਾਣ ਡਿਆ। ਪੁੱਛ ਲੈਨੀ ਆ ਇੱਕ ਵਾਰੀ, ਜੇ ਕਹਿੰਦਾ ਵਾ ਫਿਰ ਲਾ ਦਿੰਨੀ ਆ ਫੁਲਕੇ ਗਰਮ ਗਰਮ ਇਹਨੂੰ। ਹੋਰ ਆਟਾ ਤੇ ਹੈਗਾ ਵਾ ਚੁੱਕਿਆ ਵਾਧੂ ਆ। ਪੁੱਛਣੀ ਆ ਭਲਾ ਕੀ ਕਹਿੰਦਾ ਵਾ।
ਹਾਂ ਸੁਮਨ।
ਹਾਂਜੀ ਵੀਰ ਜੀ।
ਕੀ ਕਰਨ ਡਈ?
ਕੁਛ ਨਹੀਂ, ਬਸ ਫੋਨ ਵੇਖਣ ਡਈ।
ਇਹ ਬੜੀ ਚੁੱਪਚਾਪ ਬੈਠੀ।
ਓਦਾਂ ਹੀ ਬਸ।
ਅੱਛਾ।
ਤੁਸੀਂ ਆ ਗਏ ਦੁਕਾਨ ਤੋਂ?
ਹਾਂ, ਮੈਂ ਆ ਗਿਆ।
ਠੀਕ ਜੀ।
ਤੇ ਸੁਮਨ, ਮੈਂ ਫੋਨ ਲਾਉਣ ਡਿਆ ਤੇਰੇ ਸਹੁਰਿਆਂ ਦਾ, ਲੱਗਣ ਨਹੀਂ ਡਿਆ ਤੇ।
ਤੇ ਵੀਰ ਜੀ, ਤੁਸੀਂ ਕਿਉਂ ਫੋਨ ਲਾਉਣ ਡੇ?
ਨੰਬਰ ਕਿਉਂ ਲਾਉਣਾ ਨਹੀਂ?
ਗਲਤੀ ਉਹਨਾਂ ਦੀ, ਆਪੇ ਉਹ ਫੋਨ ਲਾਉਣ ਨਾ ਲਾਉਣ, ਤੁਸੀਂ ਕਿਉਂ ਲਾਉਂਦੇ ਜੇ?
ਨਹੀਂ ਬਾਊ, ਪੁੱਛੀਏ ਤੇ ਸਹੀ ਵੀ ਗੱਲਬਾਤ ਕੀ, ਉਹਨਾਂ ਫੋਨ ਫਾਨ ਕਿਉਂ ਨਹੀਂ ਕੀਤਾ। ਫੋਨ ਕਰਾਂਗੇ ਤੇ ਫੇਰ ਹੀ ਗੱਲਬਾਤ ਤੇ ਪਤਾ ਲੱਗਣਾ ਵਾ।
ਦੱਸ, ਉਹਨਾਂ ਦੇ ਕਰਕੇ ਪੁੱਛਿਆ ਨਹੀਂ ਹੈ।
ਚੱਲ ਕੋਈ ਨਹੀਂ, ਹੁਣ ਇਹੋ ਹੀ ਸੋਚਦੇ ਰਹੀਏ ਜਾਂ ਅਸੀਂ ਉਹ ਪਹਿਲਾਂ ਕਰਨ ਜਾਂ ਅਸੀਂ ਪਹਿਲਾਂ ਕਰੀਏ, ਇਹਨਾਂ ਦੀ ਨਾ ਚੱਲ ਅਸੀਂ ਕਰਕੇ ਪੁੱਛ ਲੈਂਦੇ ਹਾਂ।
ਫੋਨ ਤੇ ਵੀਰ ਜੀ ਇੱਕੋ ਹੀ ਉਹਨਾਂ ਦੇ ਕੋਲ ਹੈ, ਉਹਨਾਂ ਨੇ ਚਾਰਜ ਚੂਰਜ ਨਹੀਂ ਲਾਇਆ ਹੋਣਾ, ਉਹ ਬੰਦ ਹੋ ਗਿਆ ਹੋਣਾ, ਤਾਂ ਨਹੀਂ ਲੱਗਣ ਡਿਆ।
ਹੂੰ। ਅੱਛਾ।
ਹਾਂਜੀ।
ਤੇ ਤੇਰਾ ਕੀ ਖਿਆਲ ਆ?
ਮੇਰਾ ਕੀ ਖਿਆਲ ਹੈ ਵੀਰ ਜੀ, ਜੇ ਤੇ ਉਹ ਸੁਧਰ ਜਾਣਗੇ ਤੇ ਮੈਂ ਚੱਲ ਜੂੰਗੀ, ਤੇ ਜੇ ਵੀ ਏਦਾਂ ਹੀ ਕੰਮ ਰਿਹਾ ਫਿਰ ਮੈਂ ਨਹੀਂ ਜੀ ਜਾਣਾ।
ਆਹੋ, ਉਹ ਤੇ ਗੱਲ ਤੇਰੀ ਠੀਕ ਆ, ਬਸ ਬਾਊ ਜਾਣਾ ਤੇ ਉੱਥੇ ਪੈਣਾ ਹੀ ਆ, ਆਪਣੇ ਘਰ ਹੀ ਜਾਣਾ ਪੈਣਾ ਵਾ। ਠੀਕ ਹੈ, ਇੱਥੇ ਸਦਾ ਤੂੰ ਨਹੀਂ ਰਹਿ ਸਕਦੀ ਤੂੰ।
ਉਹ ਤਾਂ ਚੱਲ ਤੁਹਾਡੀ ਗੱਲ ਠੀਕ ਆ।
ਜਾਣਾ ਤੇ ਆਪਣੇ ਘਰ ਹੀ ਆ। ਹੈਂ?
ਉਹ ਤਾਂ ਚੱਲ ਤੁਹਾਡੀ ਗੱਲ ਠੀਕ ਆ, ਪਰ ਵੇਖ ਲਓ, ਜਾਣ ਨੂੰ ਤਾਂ ਨਹੀਂ ਮੈਂ ਨਾ ਕਰਦੀ, ਮੈਂ ਤੇ ਇਹ ਬਸ ਕਹਿਣ ਡਈ ਚੱਲ ਉਹ ਸ਼ਰਾਬ ਛੱਡ ਦੇਣ ਤੇ ਚੱਲ ਵਧੀਆ ਹੀ ਆ।
ਆਹੋ ਚੱਲ ਉਹ ਵੀ ਉਹਦੀ ਵੀ ਗਲਤੀ ਹੈ, ਜੇ ਛੱਡ ਦੇ ਤੇ ਚੱਲ ਵਧੀਆ ਵਾ। ਤੇ ਨੰਬਰ ਹੋਰ ਹੈ ਨਹੀਂ ਫਿਰ ਤੇਰੇ ਕੋਲ ਕੋਈ? ਹੈਂ?
ਨਹੀਂ, ਹੋਰ ਨਹੀਂ ਜੀ ਨੰਬਰ ਹੈਗਾ।
ਇਹੋ ਹੀ ਨੰਬਰ ਹੈ।
ਹਾਂਜੀ।
ਚੱਲ ਸ਼ਾਇਦ ਚੱਲ ਪਏ ਹੁਣ, ਵੇਖ ਲੈਂਦੇ ਹਾਂ ਨਾ ਇੱਕ ਦੋ ਵਾਰੀ ਟਰਾਈ ਕਰਕੇ।
ਆਹੋ, ਚੱਲ ਵੇਖ ਲਿਓ ਲਾ ਕੇ।
ਤੇ ਨਾ ਆਇਆ ਤੇ ਸ਼ਾਇਦ ਵੇਖ ਲੈਂਦੇ ਕੀ ਕਰਨਾ।
ਆਹੋ, ਚੱਲ ਵੇਖ ਲਿਓ ਲਾ ਕੇ।
ਹੋਰ ਚਾਹ ਪਾਣੀ ਪੀਤਾ? ਖਾ ਲਿਆ ਰੋਟੀ ਪਾਣੀ?
ਹਾਂ, ਹਾਂਜੀ।
ਅੱਛਾ, ਚੱਲ ਟੈਨਸ਼ਨ ਨਾ ਲਿਆ ਕਰ, ਠੀਕ ਹੈ?
ਨਹੀਂ, ਕੋਈ ਨਹੀਂ ਟੈਨਸ਼ਨ ਕਾਹਦੀ।
ਬਾਹਰ ਵਿਆਹ ਕਰ, ਭਾਬੀ ਆਪਣੀ ਨਾਲ ਅੱਗੇ ਬੱਚਿਆਂ ਨਾਲ ਵਿੱਚ ਵਿਆਹ ਕਰ, ਠੀਕ ਹੈ?
ਹਾਂਜੀ, ਕੋਈ ਨਹੀਂ ਪਿਆ।
ਅੰਦਰ ਨਾ ਬੈਠੀ ਰਿਹਾ ਕਰ ਕਦੀ।
ਕੋਈ ਗੱਲ ਨਹੀਂ ਬਈ, ਉਹਨਾਂ 'ਚ ਬੈਠੀ ਆ, ਬਸ ਹੁਣੇ ਹੀ ਆਈ ਆ ਜੀ।
ਹਾਂ ਜੀ, ਜ਼ਿਆਦਾ ਨਾ ਸੋਚਿਆ ਕਰ, ਠੀਕ ਹੈ? ਹੋ ਜਾਏਗਾ, ਸਾਰੇ ਕੰਮ ਸਹੀ ਹੋ ਜਾਣੇ।
ਚਲੋ ਹੋ ਜਾਣਗੇ ਤੇ ਵਧੀਆ ਹੀ ਆ, ਮੈਂ ਤਾਂ ਆਪ ਹੀ।
ਨਹੀਂ ਹੋਣਗੇ, ਹੋਣਗੇ, ਕਿਉਂ ਨਹੀਂ। ਚੱਲ ਠੀਕ ਹੈ, ਹੈਂ?
ਠੀਕ ਜੀ।
ਆ ਜਾ ਬਾਹਰ ਤੂੰ।
ਦੱਸ ਇਹ ਕਿੰਨੀ ਟੈਨਸ਼ਨ ਲੈਣ ਡਈ ਆ, ਉਹਨਾਂ ਨੂੰ ਮਾਸਾ ਨਹੀਂ ਹੈਗਾ।
ਮੋਟਰਸਾਈਕਲ ਸਾਫ਼ ਕਰਨ ਡਿਆ ਵਾਂ?
ਹਾਂਜੀ।
ਇੰਨਾ ਜਿੰਨਾ ਇਹਨੂੰ ਸਾਫ਼ ਕਰਕੇ ਰੱਖਣਾ ਵਾ, ਕਿਤੇ ਆਪਣਾ ਮਨ ਵੀ ਸਾਫ਼ ਕਰ ਲਾ।
ਮਨ ਤੇ ਮੰਮੀ ਮੇਰਾ ਸਾਫ਼ ਹੀ ਆ, ਮੈਂ ਤਾਂ ਕਦੇ ਕਿਸੇ ਦਾ ਬੁਰਾ ਸੋਚਿਆ ਹੀ ਨਹੀਂ।
ਹਾਂ, ਕਿਸੇ ਦਾ ਤੂੰ ਕੀ ਸੋਚਣਾ ਬੁਰਾ, ਤੂੰ ਤੇ ਆਪਣਾ ਹੀ ਬੁਰਾ ਸੋਚੀ ਜਾਣ ਡਿਆ ਵਾ। ਰੋਟੀ ਖਾਣੀ ਆ?
ਇਹ ਕਿਤੇ ਮੰਮੀ ਪਤਾ ਨਹੀਂ ਤੁਹਾਡੀਆਂ ਗੱਲਾਂ ਨੇ ਕਿ ਬੁਝਾਰਤਾਂ ਨੇ, ਮੈਨੂੰ ਸਮਝ ਨਹੀਂ ਆਉਂਦੀ।
ਕਾਹਦੀਆਂ ਬੁਝਾਰਤਾਂ ਪਾਉਣੀਆਂ ਪੁੱਤ ਮੈਂ? ਰੋਟੀ ਦੱਸ ਖਾਣੀ ਆ ਕਿ ਨਹੀਂ?
ਤੁਸੀਂ ਤੇ ਕਹਿਣ ਡਏ ਮੈਂ ਨਹੀਂ ਦੇਣੀ ਰੋਟੀ।
ਤੇ ਮੈਂ ਕਿਹੜੀ ਖਾਧੀ ਆ ਸਵੇਰ ਦੀ? ਮੈਂ ਵੀ ਗਈ ਹਾਂ ਕਿਚਨ 'ਚ, ਮੈਂ ਪਾ ਕੇ ਰੋਟੀ ਖਾਣੀ ਆ, ਭਾਂਡੇ ਫੜ ਲਏ ਸੀ, ਹੌਸਲਾ ਪਿਆ ਨੀ ਰੋਟੀ ਪਾਉਣ ਦਾ। ਮੈਂ ਕਿਹਾ ਪੁੱਛਣੀ ਆ, ਕੀ ਪਤਾ ਕਿੰਨੀ ਕੁ ਭੁੱਖ ਲੱਗੀ ਆ। ਪੁੱਤ ਮੈਂ ਤੇ ਤੇਰੀ ਮਾਂ ਵਾਂ ਹਨਾ, ਤੇ ਮੇਰੀਆਂ ਤੇ ਆਂਦਰਾਂ ਕਲਪਦੀਆਂ ਵਾਂ। ਜੇ ਮੈਂ ਤੈਨੂੰ ਨੀ ਨਾ ਸਵੇਰ ਦੀ ਰੋਟੀ ਫੜਾਈ ਤੇ ਮੈਂ ਆਪ ਵੀ ਨੀ ਖਾਧੀ, ਠੀਕ ਆ? ਤੇਰਾ ਮੈਂ ਭਲਾ ਹੀ ਸੋਚਦੀ ਆ, ਤਾਂ ਹੀ ਤੈਨੂੰ ਸਮਝਾਉਂਦੀ ਆ, ਪਰ ਤੂੰ ਮੇਰੀ ਇੱਕ ਗੱਲ ਨਹੀਂ ਮੰਨਦਾ। ਇੰਨੀ ਸੋਹਣੀ ਰੱਬ ਨੇ ਤੈਨੂੰ ਕੁੜੀ ਦੇ ਵਿੱਚ ਕਰਾਈ ਆ, ਕਿੰਨੀ ਸੋਹਣੀ ਕੁੜੀ ਆ ਉਹ, ਕਿੰਨੀ ਚੰਗੀ ਆ ਸੁਭਾਅ ਦੀ, ਤੇ ਤੂੰ ਉਹਨੂੰ ਠੋਕਰ ਮਾਰਦਾ ਵਾ, ਠੀਕ ਆ? ਤੇ ਮੈਂ ਜਿੰਨਾ ਚਿਰ ਜਿੰਨੀ ਆ, ਮੈਂ ਤੇ ਰੋਟੀਆਂ ਤਾਂ ਤੈਨੂੰ ਦੇਈ ਜਾਊਂਗੀ, ਅੱਗੇ ਵੀ ਤੈਨੂੰ ਦਿੰਨੀ ਹਾਂ ਤੇ ਹੁਣ ਵੀ ਦੇਈ ਜਾਊਂਗੀ।
ਮੈਂ ਤਾਂ ਆਹ ਗੱਲ ਜ਼ਰੂਰੀ ਕਰਨੀ ਹੁੰਦੀ ਵੀ ਜਿੰਨਾ ਚਿਰ ਜੀਨੀ, ਜਿੰਨਾ ਚਿਰ ਜੀਨੀ।
ਤੇ ਉਹੀ ਗੱਲ ਵਾ, ਪਰ ਸਦਾ ਤੇ ਨਹੀਂ ਰਹਿੰਦੀ ਦੁਨੀਆ ਤੱਕ ਹੀ ਰਹਿਣਾ ਮੈਂ ਤੇਰੇ ਨਾਲ।
ਮੈਂ ਤੇ ਆਖਿਆ ਇਹ ਮਾਂ ਪੱਕੀ ਨਾਰਾਜ਼ ਹੋ ਗਈ ਐ ਨਾ, ਕਿੱਥੇ ਦੇਣੀ ਰੋਟੀ ਮੈਨੂੰ।
ਮਾਵਾਂ ਨੀ ਪੁੱਤ ਨਾਰਾਜ਼ ਹੁੰਦੀਆਂ ਹੁੰਦੀਆਂ। ਮੈਂ ਤੇ ਤਾਂ ਕਹਿੰਦੀ ਹਾਂ ਵੀ ਤੈਨੂੰ ਥੋੜਾ ਬਹੁਤਾ ਨਾ ਅਹਿਸਾਸ ਹੋ ਜੇ ਵੀ ਮੈਂ ਸੁਮਨ ਨੂੰ ਕੱਢਿਆ ਵਾ ਤੇ ਮੰਮੀ ਵੀ ਨੀ ਬੋਲਣ ਡਈ ਤੇ ਘਰ ਦੇ ਕੰਮ ਖਰਾਬ ਵਾ, ਇਸ ਤਰ੍ਹਾਂ ਦੇ ਮਾਹੌਲ ਖਰਾਬ ਹੋ ਗਿਆ ਘਰ ਦਾ, ਤੇ ਤੂੰ ਸੁਧਰ ਜਾਵੀਂ। ਤੈਨੂੰ ਸੁਧਾਰਨ ਵਾਸਤੇ ਨਹੀਂ ਮੈਂ ਤੈਨੂੰ ਰੋਟੀ ਦੇਣ ਡਈ। ਜੇ ਮੈਂ ਤੈਨੂੰ ਨਹੀਂ ਨਾ ਰੋਟੀ ਦਿੱਤੀ ਤੇ ਮੈਂ ਆਪ ਵੀ ਨਹੀਂ ਆ ਖਾਧੀ।
ਤੁਸੀਂ ਕਿਉਂ ਨਹੀਂ ਖਾਧੀ?
ਤੇ ਤੂੰ ਨਹੀਂ ਖਾਧੀ ਤੇ ਮੇਰਾ ਜੀ ਕਰਦਾ ਹੀ ਖਾਣ ਨੂੰ।
ਹੱਦ ਹੋ ਗਈ ਐ।
ਆਹੋ, ਮੈਨੂੰ ਲੰਘਣ ਡਈ।
ਤੁਸੀਂ ਵੀ ਨਿੱਕੀ ਜੀ ਗੱਲ ਦੀ ਇੰਨੀ ਟੈਨਸ਼ਨ ਲੈ ਲੈਂਦੇ ਜੇ।
ਨਿੱਕੀ ਜੀ ਗੱਲ ਨਹੀਂ ਆ ਪੁੱਤ ਇਹ। ਇੱਕ ਬੰਦੇ ਦਾ ਘਰ ਜਿਹੜਾ ਉੱਜੜਦਾ ਹੁੰਦਾ ਵਾ ਨਾ, ਉਹ ਨਿੱਕੀ ਜੀ ਗੱਲ ਨਹੀਂ ਹੁੰਦੀ, ਉਹ ਬੜੀ ਵੱਡੀ ਗੱਲ ਹੁੰਦੀ ਆ। ਅੱਜ ਤੇ ਤੇਰੀ ਮਾਂ ਹੈਗੀ ਆ, ਤੂੰ ਮਾਂ ਕੋ ਮੰਗ ਲਈ ਨਾ ਰੋਟੀ, ਬਾਅਦ ਚ ਤੂੰ ਕੀ ਕਰੇਂਗਾ? ਇਹ ਹੁਣ ਤੇਰੇ ਹੱਥ ਵਾਸੀ ਆ ਕਿ ਤੂੰ ਸ਼ਰਾਬ ਛੱਡਣੀ ਆ ਜਾਂ ਨਹੀਂ ਛੱਡਣੀ, ਤੂੰ ਸੁਧਰਨਾ ਵਾ ਜਾਂ ਨਹੀਂ ਸੁਧਰਨਾ। ਆਪਣੀ ਜ਼ਿੰਦਗੀ ਤੂੰ ਵੇਖ ਕਿ ਹੁਣ ਨਰਕ ਬਣਾਉਣੀ ਆ ਕਿ ਜਾਂ ਸਵਰਗ ਬਣਾਉਣੀ ਆ। ਮੈਂ ਹੁਣ ਤੈਨੂੰ ਕੁਛ ਨਹੀਂ ਕਹਿਣਾ। ਰਹੀ ਗੱਲ ਰੋਟੀ ਦੀ, ਉਹ ਤੇ ਮੈਂ ਤੇ ਤੈਨੂੰ ਦੋ ਪਕਾ ਕੇ ਦੇ ਹੀ ਦਿਆ ਕਰਨੀਆਂ ਨੇ ਰੋਟੀ ਤੋਂ, ਮੈਂ ਹੁਣ ਤੈਨੂੰ ਕਿੱਥੇ ਧੱਕਾ ਦੇ ਦੇਣਾ।
ਚਲੋ ਕੋਈ ਨਹੀਂ, ਸੋਚਾਂਗੇ।
ਆਹੋ, ਸੋਚ ਲਈ, ਤੇਰੇ ਹੀ ਹੱਥ ਵਾਸੀ ਆ ਹੁਣ, ਮੈਂ ਹੁਣ ਕੁਛ ਨਹੀਂ ਕਹਿ ਸਕਦੀ।
ਪਕਾ ਦਿਓ ਫਿਰ ਰੋਟੀ ਤੁਸੀਂ।
ਪਕਾ ਦਿੰਨੀ।
ਸਮਝ ਨਹੀਂ ਆਉਂਦੀ ਯਾਰ, ਕੀ ਕਰੇ ਬੰਦਾ। ਮਾਤਾ ਦੀਆਂ ਗੱਲਾਂ ਹੀ ਬੁਝਾਰਤਾਂ ਜੀਆਂ, ਨਾ ਕੋਈ ਸਮਝ ਆਉਂਦੀ ਆ ਨਾ ਕੋਈ ਕਰੇ ਤੇ ਕੀ ਕਰੇ ਬੰਦਾ, ਕਿੱਧਰ ਨੂੰ ਜਾਵੇ। ਚੱਲ ਵੇਖੀ ਜਾਂਦੀ ਹੈ, ਜਦੋਂ ਸਮਾਂ ਆਇਆ ਪਏ ਸਭ ਕੁਝ ਸਹੀ ਹੋ ਜਾਣਾ।